ਪਹਿਲਾ ਇਹਦੇ 'ਚ ਇਹ ਸੀ ਕਿ ਅਕਾਲ ਤਖਤ ਦੇ ਸਨਮੁਖ ਸਾਡੇ ਪੁਰਖੇ ਆਪਣਾ ਸੀਸ ਲੈ ਕੇ ਹਾਜ਼ਰ ਹੋਏ ਇੱਕ ਤਰੀਕੇ ਨਾਲ, ਪਰ ਇਸ ਵਾਰ ਇੱਕ ਬੰਦਾ ਕੁਰਸੀ ਲੈ ਕੇ ਹਾਜ਼ਰ ਹੋਇਆ। ਇਹਦੇ ਨਾਲ ਹੀ ਪਹਿਲਾਂ ਜਿੰਨਿਆਂ ਵੀ ਲੋਕਾਂ ਨੂੰ ਸਜ਼ਾ ਸੁਣਾਈ ਗਈ, ਤਨਖਾਹ ਲਾਈ ਗਈ, ਕਿਸੇ ਨੂੰ ਵੀ ਚੋਲਾ ਪਾਉਣ ਦੀ ਆਦੇਸ਼ ਨਹੀਂ ਹੋਇਆ, ਉਹਨੂੰ ਆਗਿਆ ਨਹੀਂ ਦਿੱਤੀ ਗਈ। ਨਾ ਹੀ ਕਿਸੇ ਨੂੰ ਸਿੱਖਾਂ ਦਾ ਰਵਾਇਤੀ ਹਥਿਆਰ ਬਰਛਾ ਫੜਨ ਦੀ ਆਗਿਆ ਦਿੱਤੀ ਗਈ। ਇਹ ਪਹਿਲੀ ਵਾਰੀ ਐਸਾ ਵਾਪਰਿਆ ਕਿ ਮਨੁੱਖ ਨੂੰ ਕੁਰਸੀ ਵੀ ਮਿਲੀ, ਮਨੁੱਖ ਨੂੰ ਚੋਲਾ ਵੀ ਮਿਲਿਆ, ਬਰਛਾ ਵੀ ਦਿੱਤਾ ਗਿਆ, ਸਿੱਖਾਂ ਦਾ ਰਵਾਇਤੀ ਹਥਿਆਰ, ਤੇ ਨਾਲ ਹੀ ਗੁਰੂ ਰਾਮਦਾਸ ਦੇ ਦਰ ਤੇ ਬਾਹਰ ਬੈਠਣ ਦਾ ਸੁਭਾਗ ਵੀ ਦਿੱਤਾ ਗਿਆ। ਇਹ ਸਿੱਖਾਂ ਦੀ ਜਿਹੜੀ ਪਰੰਪਰਾ ਹੈ, ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਸੰਪਰਦਾਵਾਂ ਨੇ, ਜਥੇ ਨੇ, ਜਥੇਬੰਦੀਆਂ ਨੇ, ਮੈਨੂੰ ਨਹੀਂ ਪਤਾ ਕਿ ਕਿਸੇ ਨੇ ਇਹਦੇ ਤੇ ਕਿਉਂ ਸਵਾਲ ਨਹੀਂ ਕਰਿਆ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਗੱਲਾਂ ਬਿਲਕੁਲ ਲੀਕ ਤੋਂ ਹਟ ਕੇ ਨੇ। ਇਹ ਸਜ਼ਾ ਜਾਂ ਤਨਖਾਹ ਦੀ ਥਾਂ ਤੇ ਸਭ ਤੋਂ ਵੱਡਾ ਸਨਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਜਿਵੇਂ ਦੀਆਂ ਘਟਨਾਵਾਂ ਪੰਜਾਬ ਵਿੱਚ ਵਿਚਾਰੀਆਂ ਜਾ ਰਹੀਆਂ ਨੇ, ਉਹਨਾਂ ਨੇ ਰਾਜਨੀਤੀ ਦੇ ਤਿੰਨ ਮੁੱਖ ਰਾਹਾਂ ਨੂੰ ਸਿੱਧੇ ਕੀਤਾ। ਇੱਕ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਫੈਸਲੇ ਹੋਏ, ਉਹਨਾਂ ਦਾ ਸੰਬੰਧ ਚੋਣ ਰਾਜਨੀਤੀ ਨਾਲ ਸੀ। ਉਸ ਤੋਂ ਅਗਲੇ ਦਿਨ ਜੋ ਖਬਰਾਂ ਆਈਆਂ ਸੀ, ਉਹ ਪਾਣੀ ਦੇ ਮੁੱਦੇ ਨੂੰ ਲੈ ਕੇ, ਬੁੱਢੇ ਨਾਲੇ ਨੂੰ ਲੈ ਕੇ ਸੀਗੀਆਂ, ਬੁੱਢੇ ਦਰਿਆ ਨੂੰ ਲੈ ਕੇ, ਉਹ ਲੋਕਾਂ ਦੇ ਸੰਘਰਸ਼ ਦਾ ਰਾਹ ਸੀ। ਤੀਜੀਆਂ ਖਬਰਾਂ ਜੋ ਸਾਰੇ ਕਿਤੇ ਫੈਲੀਆਂ ਨੇ, ਉਹ ਹਥਿਆਰ ਦੇ ਚੱਲਣ ਨੂੰ ਲੈ ਕੇ ਸੀ। ਤਾਂ ਤਿੰਨਾਂ ਦਿਨਾਂ 'ਚ ਰਾਜਨੀਤੀ ਦੇ ਤਿੰਨੇ ਰਾਹਾਂ ਦੀ ਕੁਦਰਤੀ ਰੂਪ 'ਚ ਜਿਹੜੀ ਪ੍ਰਗਟਾਵਾ ਹੋਇਆ, ਉਹਨੇ ਸਾਨੂੰ ਇਸ ਮਸਲੇ ਨੂੰ ਅਜੋਕੇ ਪ੍ਰਸੰਗ 'ਚ ਵੇਖਣ ਲਈ ਤੁਹਾਡੇ ਸਨਮੁਖ ਹਾਜ਼ਰ ਕੀਤਾ। ਆਮ ਤੌਰ ਤੇ ਕਿਸੇ ਵੀ ਧਰਮ ਇਤਿਹਾਸ ਦੇ ਮੁੱਦੇ ਨੂੰ ਵਰਤਮਾਨ ਰਾਜਨੀਤੀ ਨਾਲ ਮਿਲਾ ਕੇ ਵੇਖਣਾ ਬਹੁਤੀ ਵਾਰੀ ਵਧੀਆ ਨਹੀਂ ਮੰਨਿਆ ਜਾਂਦਾ, ਪਰ ਜਦੋਂ ਕਿਸੇ ਥਾਂ ਦੇ ਮੁੱਖ ਰਾਹ ਦਾ ਪ੍ਰਗਟਾਵਾ ਇਸ ਤਰ੍ਹਾਂ ਹੋਣ ਲੱਗ ਜਾਵੇ ਕਿ ਉਹ ਕਿਸੇ ਹੋਰ ਦੇ ਤਰੀਕੇ ਨਾਲ ਚੱਲ ਰਿਹਾ ਹੈ, ਤਾਂ ਆਪਣੀਆਂ ਬੁਨਿਆਦਾਂ ਨੂੰ ਪਛਾਣਨਾ ਬਹੁਤ ਜ਼ਰੂਰੀ ਹੋ ਜਾਂਦਾ। ਉਸ ਹਿਸਾਬ ਨਾਲ ਮੈਂ ਇਹ ਗੱਲ ਆਪਣੀ ਸੰਗਤ ਦੇ ਸਨਮੁਖ ਕਰਨੀ ਚਾਹੁੰਦਾ ਕਿ ਅਜੋਕੇ ਸਮੇਂ ਦੇ ਵਿੱਚ ਹਿੰਸਾ ਨੂੰ, ਹਥਿਆਰ ਨੂੰ ਦਹਿਸ਼ਤ ਦੇ ਨਾਂ ਵਜੋਂ ਹੀ ਦੇਖਿਆ ਜਾਣ ਲੱਗ ਪਿਆ।
ਚਾਹੇ ਉਹ ਕਿਸਾਨ ਮੋਰਚੇ ਦੌਰਾਨ ਨਿਹੰਗ ਸਿੰਘਾਂ ਨੇ ਇੱਕ ਬੰਦੇ ਨੂੰ ਜਾਂ ਇੱਕ ਪੁਲਿਸ ਅਫਸਰ ਨੂੰ ਜਾਂ ਇੱਕ ਝੰਡਾ ਝੁੱਲਿਆ ਲਾਲ ਕਿਲੇ ਤੇ, ਜਾਂ ਹੁਣ ਡਿਊਟੀ ਦੇ ਬਾਹਰ ਗੋਲੀ ਚੱਲੀ, ਚਾਰੇ ਘਟਨਾਵਾਂ 'ਚ ਜੋ ਕੁਝ ਸਾਂਝਾ ਹੈ ਉਹ ਹੈ ਕਿ ਹਥਿਆਰ ਚੱਲਣ ਨੂੰ ਦਹਿਸ਼ਤ ਵਜੋਂ ਲੈਣਾ। ਇੱਕ ਪੱਖ ਇਹ ਹੈ ਕਿ ਡਰ ਦੀ ਰਾਜਨੀਤੀ ਹੀ ਮੁੱਖ ਰਾਜਨੀਤੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਉਹ ਇਸੇ ਗੱਲ ਤੇ ਕੇਂਦਰਿਤ ਹੈ ਕਿ ਡਰ ਨਾ ਦੇਣਾ, ਡਰ ਨਾ ਮੰਨਣਾ। ਲਗਭਗ ਪਿਛਲੇ ਚੌਹਾਂ ਮਹੀਨਿਆਂ ਤੋਂ ਸੀਸਗੰਜ ਸਾਹਿਬ ਦਾ ਮਸਲਾ ਸਾਰੀ ਦੁਨੀਆ 'ਚ ਥੋੜ੍ਹਾ ਥੋੜ੍ਹਾ ਕਰਕੇ ਫੈਲ ਗਿਆ, ਪਤਾ ਲੱਗ ਗਿਆ, ਪਰ ਪਿਛਲੇ ਚੌਵੀ ਘੰਟਿਆਂ 'ਚ ਇੱਕ ਗੋਲੀ ਚੱਲਣ ਤੇ ਜਿੰਨੇ ਲੋਕੀ ਬਿਆਨ ਦੇਣ ਵਾਸਤੇ ਤੱਤੇ ਤੇ ਹਾਜ਼ਰ ਹੋਏ, ਤੇ ਪਿਛਲੇ ਚੌਹਾਂ ਮਹੀਨਿਆਂ 'ਚ ਓਨੇ ਬੰਦੇ ਸੀਸਗੰਜ ਸਾਹਿਬ ਦੇ ਮਸਲੇ ਤੇ ਚਰਚਾ ਕਰਨ ਲਈ ਨਹੀਂ ਆਏ। ਠੀਕ ਇਸੇ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਹੋਇਆ ਉਹਨੂੰ ਗੋਲੀ ਚੱਲਣ ਤੋਂ ਬਾਅਦ ਨਵੇਂ ਅਰਥਾਂ 'ਚ ਦੇਖਣਾ ਸ਼ੁਰੂ ਕਰ ਦਿੱਤਾ। ਜਿਹੜਾ ਮਨੁੱਖ ਇੱਕ ਹਫ਼ਤਾ ਪਹਿਲਾਂ ਦੁਨੀਆ 'ਚ ਧਰਤੀ ਦੇ ਵਸਦੇ ਸਾਰੇ ਸਿੱਖਾਂ ਤੋਂ ਵੱਧ ਦੋਸ਼ਾਂ ਦਾ ਭਾਗੀ ਮੰਨਿਆ ਜਾਂਦਾ ਸੀ, ਲੋਕਾਂ ਨੇ ਉਹਨੂੰ ਨਿਮਾਣਾ, ਸੇਵਾਦਾਰ ਤੇ ਹੋਰ ਸਾਰੇ ਵਿਸ਼ੇਸ਼ਣਾਂ ਨਾਲ ਨਵਾਜਣਾ ਸ਼ੁਰੂ ਕਰ ਦਿੱਤਾ, ਸਿਰਫ ਗੋਲੀ ਚੱਲਣ ਦੀ ਆਵਾਜ਼ ਸੁਣਨ ਤੋਂ ਬਾਅਦ। ਇਹ ਧਰਮ ਇਤਿਹਾਸ ਦੀ ਸਮਝ ਨਹੀਂ ਹੈ, ਇਹ ਮਨੁੱਖਤਾਵਾਦੀ ਪੱਖ ਵੀ ਨਹੀਂ ਹੈ, ਇਹ ਨਿਰੋਲ ਡਰ ਦੀ ਰਾਜਨੀਤੀ ਦਾ ਪ੍ਰਗਟਾਵਾ ਹੈ ਜੋ ਪਿਛਲੀਆਂ ਚੌਹਾਂ ਘਟਨਾਵਾਂ 'ਚ ਬਿਲਕੁਲ ਸਾਂਝਿਆਂ ਪ੍ਰਗਟ ਹੁੰਦਾ ਹੈ। ਤੇ ਖਾਸ ਕਰਕੇ ਸਿੱਖਾਂ ਦੇ ਵੱਡੇ ਨੂੰ ਲੱਗਦਾ ਕਿ ਸਾਡੀ ਬੇਇੱਜ਼ਤੀ ਹੋ ਗਈ, ਅਸੀਂ ਤਾਂ ਦੁਨੀਆ ਦੇ ਵਿੱਚ ਬਦਨਾਮ ਹੀ ਹੋ ਗਏ ਜਿਵੇਂ। ਹੁਣ ਵਾਲੀ ਘਟਨਾ ਦੇ ਵਿੱਚ ਦੂਜਾ ਪੱਖ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਪਿਛਲੇ ਲਗਭਗ ਪੱਚੀਆਂ ਸਾਲਾਂ 'ਚ ਜਿੰਨੇ ਵੀ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਾਈ ਗਈ ਹੈ, ਇਹ ਹੋਣ ਵਾਲਾ ਮਾਮਲਾ ਉਹਨਾਂ ਤੋਂ ਵੱਖਰਾ ਹੈ ਦੋ ਤਿੰਨਾਂ ਗੱਲਾਂ ਕਰਕੇ। ਜਿੰਨੇ ਵੀ ਬੰਦੇ ਪਹਿਲਾਂ ਪੇਸ਼ ਹੋਏ ਕਿਸੇ ਤੇ ਵੀ ਇੰਨੇ ਵੱਡੇ ਦੋਸ਼ ਨਹੀਂ ਸਨ, ਪਰ ਇਹਦੇ ਬਾਵਜੂਦ ਪਹਿਲਾਂ ਕਿਸੇ ਵੀ ਬੰਦੇ ਨੂੰ ਇੱਦਾਂ ਦੀਆਂ ਇੰਨੀਆਂ ਵੱਡੀਆਂ ਰਿਆਇਤਾਂ ਨਹੀਂ ਮਿਲੀਆਂ।
ਅਸਲ 'ਚ ਰਾਜਨੀਤੀ ਇਹੀ ਹੁੰਦੀ ਹੈ ਕਿ ਜੋ ਤੁਹਾਨੂੰ ਦਿਸ ਰਿਹਾ ਹੈ ਉਹ ਉਵੇਂ ਨਾ ਹੋ ਕੇ ਹੋਰ ਤਰ੍ਹਾਂ ਹੋਵੇ। ਮੈਂ ਇਹਨੂੰ ਇਦਾਂ ਵੇਖਦਾ ਬਿਲਕੁਲ, ਭਾਵੇਂ ਕੋਈ ਇਸ ਗੱਲ ਨੂੰ ਸਹਿਮਤ ਵੀ ਨਾ ਹੋਵੇ। ਪਹਿਲਾਂ ਇਹਦੇ 'ਚ ਇਹ ਸੀ ਕਿ ਅਕਾਲ ਤਖਤ ਦੇ ਸਨਮੁਖ ਸਾਡੇ ਪੁਰਖੇ ਆਪਣਾ ਸੀਸ ਲੈ ਕੇ ਹਾਜ਼ਰ ਹੋਏ ਇੱਕ ਤਰੀਕੇ ਨਾਲ, ਪਰ ਇਸ ਵਾਰ ਇੱਕ ਬੰਦਾ ਕੁਰਸੀ ਲੈ ਕੇ ਹਾਜ਼ਰ ਹੋਇਆ। ਇਹਦੇ ਨਾਲ ਹੀ ਪਹਿਲਾਂ ਜਿੰਨਿਆਂ ਵੀ ਲੋਕਾਂ ਨੂੰ ਸਜ਼ਾ ਸੁਣਾਈ ਗਈ, ਤਨਖਾਹ ਲਾਈ ਗਈ, ਕਿਸੇ ਨੂੰ ਵੀ ਚੋਲਾ ਪਾਉਣ ਦੀ ਆਦੇਸ਼ ਨਹੀਂ ਹੋਇਆ, ਉਹਨੂੰ ਆਗਿਆ ਨਹੀਂ ਦਿੱਤੀ ਗਈ। ਨਾ ਹੀ ਕਿਸੇ ਨੂੰ ਸਿੱਖਾਂ ਦਾ ਰਵਾਇਤੀ ਹਥਿਆਰ ਬਰਛਾ ਫੜਨ ਦੀ ਆਗਿਆ ਦਿੱਤੀ ਗਈ। ਇਹ ਪਹਿਲੀ ਵਾਰੀ ਐਸਾ ਵਾਪਰਿਆ ਕਿ ਮਨੁੱਖ ਨੂੰ ਕੁਰਸੀ ਵੀ ਮਿਲੀ, ਮਨੁੱਖ ਨੂੰ ਚੋਲਾ ਵੀ ਮਿਲਿਆ, ਬਰਛਾ ਵੀ ਦਿੱਤਾ ਗਿਆ, ਸਿੱਖਾਂ ਦਾ ਰਵਾਇਤੀ ਹਥਿਆਰ, ਤੇ ਨਾਲ ਹੀ ਗੁਰੂ ਰਾਮਦਾਸ ਦੇ ਦਰ ਤੇ ਬਾਹਰ ਬੈਠਣ ਦਾ ਸੁਭਾਗ ਵੀ ਦਿੱਤਾ ਗਿਆ। ਇਹ ਸਿੱਖਾਂ ਦੀ ਜਿਹੜੀ ਪਰੰਪਰਾ ਹੈ, ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਸੰਪਰਦਾਵਾਂ ਨੇ, ਜਥੇ ਨੇ, ਜਥੇਬੰਦੀਆਂ ਨੇ, ਮੈਨੂੰ ਨਹੀਂ ਪਤਾ ਕਿ ਕਿਸੇ ਨੇ ਇਹਦੇ ਤੇ ਕਿਉਂ ਸਵਾਲ ਨਹੀਂ ਕਰਿਆ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਗੱਲਾਂ ਬਿਲਕੁਲ ਲੀਕ ਤੋਂ ਹਟ ਕੇ ਨੇ। ਇਹ ਸਜ਼ਾ ਜਾਂ ਤਨਖਾਹ ਦੀ ਥਾਂ ਤੇ ਸਭ ਤੋਂ ਵੱਡਾ ਸਨਮਾਨ ਹੈ। ਸ਼ਾਇਦ ਇਹਦੇ 'ਚ ਇੱਕੋ ਚੀਜ਼ ਦੀ ਘਾਟ ਸੀ ਕਿ ਜੇ ਉਹਨੂੰ ਫਰਲਾ ਦੇ ਦਿੰਦੇ ਤਾਂ ਸਿੱਖਾਂ ਦੇ ਘਰੇ ਵੱਧ ਤੋਂ ਵੱਧ ਸਨਮਾਨ ਦੀ ਰਸਮ ਪੂਰੀ ਹੋ ਜਾਣੀ ਸੀ ਕਿ ਉਹਨੂੰ ਕੁਰਸੀ ਵੀ ਮਿਲੀ, ਉਹਨੂੰ ਪਹਿਰਾਵਾ ਵੀ ਮਿਲਿਆ, ਉਹਨੂੰ ਬਰਛਾ ਹਥਿਆਰ ਵੀ ਮਿਲਿਆ, ਤਾਂ ਇੱਕ ਤੁਰਲਾ ਬਾਕੀ ਸੀ। ਇਸ ਗੱਲ ਨੂੰ ਰਾਜਨੀਤੀ ਵਜੋਂ ਨਾ ਸਮਝਣਾ, ਇਸ ਗੱਲ ਨੂੰ ਧਰਮ ਵਜੋਂ ਵੀ ਨਾ ਸਮਝਣਾ, ਸਿਰਫ ਇੱਕ ਚੋਣ ਦੇ ਤਰੀਕੇ ਜਾਂ ਇੱਕ ਜਥੇਬੰਦੀ ਜਾਂ ਇੱਕ ਮਨੁੱਖ ਤੇ ਕੇਂਦਰਿਤ ਕਰਕੇ ਵੇਖਣਾ, ਚੀਜ਼ਾਂ ਨੂੰ ਤੋੜ ਕੇ ਵੇਖਣ ਦਾ ਨੁਕਸਾਨਦਾਇਕ ਤਰੀਕਾ ਹੈ। ਇਸ ਨੇ ਸਾਡੀਆਂ ਧਾਰਮਿਕ ਪਰੰਪਰਾਵਾਂ ਨੂੰ ਢਾਹ ਲਵਾਈ, ਇਸ ਨੇ ਸਾਡੇ ਧਾਰਮਿਕ ਸਥਾਨ ਸਾਡੇ ਬੰਦਿਆਂ ਤੋਂ ਢਹਾਏ ਨੇ, ਜਿਹੜਾ ਮੇਰੇ ਲਈ ਮੁੱਖ ਮਸਲਾ ਹੈ। ਬੰਦਿਆਂ ਦਾ ਆਉਣ ਜਾਣ ਰਹੇਗਾ, ਜਥੇਬੰਦੀਆਂ ਬਣਨਗੀਆਂ, ਟੁੱਟਣਗੀਆਂ। ਸਦੀਵੀ ਜਿਹੜੀ ਜਾਇਦਾਦ ਹੈ, ਵਿਰਾਸਤ ਹੈ, ਉਹ ਧਾਰਮਿਕ ਇਤਿਹਾਸਕ ਥਾਵਾਂ ਨੇ। ਇਸ ਦਿਹਾੜੇ ਤੋਂ ਕੱਲ੍ਹ ਤੋਂ ਸਾਢੇ ਤਿੰਨ ਸੌ ਸਾਲਾਂ ਸ਼ੁਰੂ ਹੋ ਜਾਣਾ। ਉਹਦੀ ਵਿਚਾਰ ਚਰਚਾ, ਉਹਦੀ ਇਤਿਹਾਸ ਦੀ ਜਾਣਕਾਰੀ ਦੁਹਰਾਉਣ ਦੀ ਥਾਂ ਤੇ ਇੱਕ ਅਜਿਹੀ ਗੱਲ ਦਾ ਦੁਹਰਾ ਕਰੀ ਜਾਣਾ ਸਾਰੇ ਲੋਕਾਂ ਨੂੰ ਸਿੱਖਾਂ ਵੱਲੋਂ ਸਿਧਾਂਤ ਵਜੋਂ ਕਿ ਆਹ ਗਲਤ ਹੋ ਗਿਆ, ਆਹ ਠੀਕ ਹੋ ਗਿਆ, ਇਹ ਗਲਤ ਠੀਕ ਨੇ, ਸਾਨੂੰ ਕਿਸੇ ਵੀ ਤਰੀਕੇ ਨਾਲ ਫਾਇਦਾ ਨਹੀਂ ਦੇਣਾ ਜੇ ਸਮਝਣ ਦਾ ਤਰੀਕਾ ਆਪਾਂ ਸਹੀ ਨਹੀਂ ਕਰ ਸਕਦੇ। ਇਸ ਤੋਂ ਅਗਲਾ ਮਸਲਾ, ਇਹਦੇ ਨਾਲ ਹੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਤੋਂ ਵੱਧ ਸਰੂਪਾਂ ਦਾ ਮਸਲਾ ਇਸ ਵਿਚਾਰ ਅਧੀਨ ਵਿੱਚ ਸੀ, ਤਾਂ ਇਹਦਾ ਸਿੱਧਾ ਸੰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੀ।
ਜੋ ਫੈਸਲੇ ਹੋਏ ਉਹਦੇ 'ਚ ਮੌਜੂਦਾ ਤੇ ਇੱਕ ਪੁਰਾਤਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਹੀ ਅਕਾਲੀ ਦਲ ਦੀ ਮੁੜ ਸੁਰਜੀਤੀ ਦੇ ਪ੍ਰਬੰਧਕ ਥਾਪ ਦਿੱਤਾ। ਇਹ ਕਿਸੇ ਵੀ ਤਰੀਕੇ ਨਾਲ ਧਰਮ ਜਾਂ ਇਤਿਹਾਸ ਦੀ ਪਹਿਰੇਦਾਰੀ ਜਾਂ ਉਹਦੀ ਪਾਲਣਾ ਨਹੀਂ ਹੈ, ਜਿਵੇਂ ਕਿ ਲੋਕ ਪ੍ਰਚਾਰ ਰਹੇ ਨੇ ਕਿ ਬਹੁਤ ਤਕੜਾ ਜਾਂ ਬਹੁਤ ਵਧੀਆ ਫੈਸਲਾ ਹੋ ਗਿਆ। ਠੀਕ ਹੈ, ਪਰੰਪਰਾ ਬਹਾਲੀ ਦਾ ਯਤਨ ਮਾੜਾ ਨਹੀਂ ਹੈ, ਬੁਰਾ ਨਹੀਂ ਹੈ, ਪਰ ਜਿਨ੍ਹਾਂ ਨੇ ਹਿੱਸੇਦਾਰੀ ਲਈ ਉਹਨਾਂ ਨੇ ਕੋਈ ਪੰਥ ਦੇ ਉੱਤੇ ਅਹਿਸਾਨ ਨਹੀਂ ਕੀਤਾ ਹੈ। ਇਹ ਜਿਹੜੀਆਂ ਗੱਲਾਂ ਜਿਹੜੀਆਂ ਫੈਸਲਿਆਂ ਦੇ ਵਜੋਂ ਅਛੋਪਲੇ ਰੂਪ 'ਚ ਲੋਕਾਂ ਨੂੰ ਮਨਵਾ ਲਈਆਂ ਗਈਆਂ ਤੇ ਕਿਸੇ ਨੇ ਉਹਦੇ ਉੱਤੇ ਕਿੰਤੂ ਨਹੀਂ ਕਰਿਆ, ਸਗੋਂ ਵਾਹ ਵਾਹ ਕੀਤੀ ਹੈ, ਤੇ ਇਹ ਗੱਲ ਨੇ ਮਜਬੂਰ ਕੀਤਾ ਕਿ ਇਹਦੇ ਬਾਰੇ ਕੁਝ ਕਿਹਾ ਜਾਵੇ। ਖਾਸ ਕਰਕੇ ਗੋਲੀ ਚੱਲਣ ਦੀ ਘਟਨਾ ਤੋਂ ਬਾਅਦ ਜਿਸ ਤਰੀਕੇ ਨਾਲ ਲੋਕਾਂ ਨੇ ਗਲਤ ਠੀਕ ਦਾ ਫੈਸਲਾ ਜਿੰਨੀ ਛੇਤੀ ਜਿਸ ਰੂਪ 'ਚ ਦੇਣਾ ਸ਼ੁਰੂ ਕਰ ਦਿੱਤਾ, ਉਹਦੇ ਨਾਲ ਡਰ ਦੀ ਰਾਜਨੀਤੀ ਦਾ ਫੈਲਾਅ ਬਹੁਤ ਜ਼ਿਆਦਾ ਹੋ ਗਿਆ ਕਿ ਮੌਜੂਦਾ ਸਮੇਂ 'ਚ ਜੋ ਘਟਨਾਵਾਂ ਦੁਨੀਆ ਦੀ ਪੱਧਰ ਤੇ ਘਟ ਰਹੀਆਂ ਨੇ, ਉਹਨਾਂ 'ਚ ਸਿੱਖਾਂ ਦੀ ਜਿਵੇਂ ਦੀ ਹਿੱਸੇਦਾਰੀ ਹੋ ਸਕਦੀ ਹੈ, ਉਹਨੂੰ ਸੰਭਾਵੀ ਤੌਰ ਤੇ ਰੋਕਣ ਲਈ ਘੱਟੋ ਘੱਟ ਇੱਥੋਂ ਦਾ ਜਿਹੜਾ ਰਾਜਸੀ ਪ੍ਰਬੰਧ ਹੈ ਉਹ ਸਿੱਖਾਂ ਦੇ ਉੱਤੇ ਆਪਣਾ ਗਲਬਾ, ਦਬਾਅ, ਛੱਪਾ ਪਾ ਰਿਹਾ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਚੋਣਾਂ ਵਾਲੇ ਬੰਦਿਆਂ ਦੀ ਹੀ ਪਾ ਰਿਹਾ ਹੈ, ਸਗੋਂ ਇਹ ਤੋਂ ਜਿਹੜੇ ਬਿਹਤਰ ਦੂਜੇ ਰਾਹ ਨੇ ਉਹਨਾਂ ਤੇ ਪਾਇਆ ਜਾ ਰਿਹਾ ਹੈ। ਜਿੱਥੇ ਕਿਤੇ ਵੀ ਹਮਲਾ ਹੁੰਦਾ ਉਹ ਸਾਰਿਆਂ ਪਾਸਿਆਂ ਤੋਂ ਹੁੰਦਾ। ਸਾਨੂੰ ਸਿੱਖਿਆ ਦੇ ਰਾਹ ਦਾ ਵੀ ਪਤਾ, ਸਾਨੂੰ ਖੇਤੀਬਾੜੀ ਹਮਲਿਆਂ ਦਾ ਵੀ ਪਤਾ ਹੈ। ਤਾਂ ਠੀਕ ਸਿੱਖਾਂ ਦੀ ਜਿਹੜੀ ਪ੍ਰਬੰਧਕ ਸੰਸਥਾ ਹੈ ਉਹਦੇ ਬੰਨਿਓ ਗੁਰਦੁਆਰਿਆਂ ਨੂੰ ਸੇਵਾ ਸੰਭਾਲ ਦੇ ਨਾਂ ਤੇ ਢਾਇਆ ਜਾਣਾ, ਬਦਲਿਆ ਜਾਣਾ ਸਦੀਵੀ ਰਾਜਨੀਤੀ ਦਾ ਹਿੱਸਾ ਹੈ। ਜਿੰਨਾ ਚਿਰ ਅਸੀਂ ਆਪਣੀਆਂ ਸਦੀਵੀ ਵਿਰਾਸਤੀ ਵਸਤਾਂ ਨੂੰ, ਪਰੰਪਰਾਵਾਂ ਨੂੰ ਲਗਾਤਾਰ ਸਾਂਭਣਾ, ਉਹਨਾਂ ਦੀ ਚਿੰਤਨ ਕਰਨਾ ਛੱਡ ਦਿੰਦੇ ਹਾਂ, ਅਸੀਂ ਜੋ ਮਰਜ਼ੀ ਕਰੀਏ ਕਿਸੇ ਪ੍ਰਾਪਤੀ ਵੱਲ ਨਹੀਂ ਵਧ ਰਹੇ ਹੁੰਦੇ। ਕਿਸੇ ਵੀ ਮਨੁੱਖ ਤੇ ਉੱਤੇ, ਘਟਨਾ ਦੇ ਉੱਤੇ ਕੇਂਦਰਿਤ ਕਰਕੇ ਚਰਚਾ ਕਰਨੀ ਬੁਰੀ ਹੁੰਦੀ ਹੈ, ਪਰ ਕਈ ਵਾਰ ਜਦੋਂ ਧੱਕ 'ਚ ਘਟਨਾਵਾਂ ਨੂੰ ਬਿਲਕੁਲ ਸਾਹਮਣੇ ਲਿਆ ਦਿੱਤਾ ਜਾਂਦਾ ਹੈ ਤਾਂ ਉਹਨਾਂ ਦਾ ਜ਼ਿਕਰ ਕਰਨ ਤੋਂ ਬਚਿਆ ਨਹੀਂ ਜਾਂਦਾ। ਪਰ ਗੁਰਦੁਆਰਾ ਪ੍ਰਬੰਧ ਦੇ ਅਧੀਨ ਚੱਲਦੇ ਹੋਏ ਅਕਾਲ ਤਖਤ ਤੋਂ ਜਿਹੜੇ ਫੈਸਲੇ ਹੋਏ ਸੀ, ਉਹਨਾਂ ਵਿੱਚ ਜਿਹੜਾ ਸਭ ਤੋਂ ਵੱਖਰਾ ਅਮਲ ਕੀਤਾ ਗਿਆ ਉਹ ਇਹੀ ਸੀ ਕਿ ਇੱਕ ਮਨੁੱਖ ਨੂੰ ਜਿਹਦੇ ਨਾਂ ਤੇ ਸਭ ਤੋਂ ਵੱਡੇ ਦੋਸ਼ ਲੱਗੇ ਸਨ, ਉਹਨੂੰ ਤਨਖਾਹ ਵਜੋਂ ਵੀ ਉਹ ਗੱਲਾਂ ਕਹਿ ਦਿੱਤੀਆਂ ਗਈਆਂ ਕਰਨ ਲਈ ਜਿਹੜੀਆਂ ਸਭ ਤੋਂ ਵੱਡੇ ਸਨਮਾਨ ਦਾ ਹਿੱਸਾ ਸਨ।
ਇਹਦੇ ਨਾਲ ਹੀ ਗੁਰਦੁਆਰਾ ਪ੍ਰਬੰਧ ਦੀਆਂ ਘਾਟਾਂ ਜਿਹੜੀਆਂ ਸਾਰੇ ਲੋਕਾਂ ਸਾਹਮਣੇ ਪ੍ਰਗਟ ਹਨ, ਉਹਦੇ ਮੌਜੂਦਾ ਅਤੇ ਪੁਰਾਣੇ ਪ੍ਰਬੰਧਕ ਨੂੰ ਹੀ ਚੋਣ ਦਲ ਦੀ ਸਰਜੀਤੀ ਵਾਸਤੇ ਥਾਪ ਦੇਣਾ ਇਹ ਵੀ ਕਿਸੇ ਤਰ੍ਹਾਂ ਜਾਇਜ਼ ਨਹੀਂ ਹੈ। ਇਹ ਘੱਟੋ ਘੱਟ ਉਹਨਾਂ ਅਮਲਾਂ ਦੀ ਪਕਿਆਈ ਕਰੇਗਾ ਜਿਹੜਾ ਗੁਰੂ ਦੀ ਸਰੂਪਾਂ ਦੀ ਬੇਅਦਬੀ ਸ਼ਾਮਲ ਹੋਏ, ਜਿਹੜੇ ਗੁਰੂ ਦੀਆਂ ਨਿਸ਼ਾਨੀਆਂ ਗੁਰੂ ਘਰਾਂ ਨੂੰ ਢਾਹੁਣ ਦੇ ਵਿੱਚ ਸ਼ਾਮਲ ਹੋਏ। ਦੋਨੇ ਮੁੱਦੇ ਸਿੱਖਾਂ ਲਈ ਸਦੀਵੀ ਰੂਪ ਦੇ ਵਿੱਚ ਅਹਿਮ ਹਨ। ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਦਾ ਮਸਲਾ, ਗੁਰੂ ਦੀਆਂ ਨਿਸ਼ਾਨੀਆਂ ਗੁਰੂ ਧਾਮਾਂ ਨੂੰ ਢਾਉਣ ਦਾ ਮਸਲਾ, ਗੁਰੂ ਦੇ ਝੰਡੇ ਬੁੰਗਿਆਂ ਨਿਸ਼ਾਨਾਂ ਦਾ ਅਦਬ ਤੇ ਗੁਰੂ ਦਾ ਗੁਰੂ ਗ੍ਰੰਥ ਸਾਹਿਬ ਵਜੋਂ ਅਦਬ ਸਾਡੇ ਧਰਮ ਰਾਜਨੀਤੀ ਦਾ ਧੁਰਾ ਹਨ। ਇਹਨਾਂ ਨੂੰ ਹੀ ਚੇਤੰਨ ਰੂਪ ਸਾਂਭਣਾ ਚਾਹੀਦਾ ਹੈ। ਸਭ ਤੋਂ ਵਧੇਰੇ ਚਰਚਾ ਇਹਨਾਂ ਦੀ ਹੀ ਚਾਹੀਦੀ ਹੈ, ਬੰਦਿਆਂ ਦੀ ਚਰਚਾ ਨਹੀਂ ਚਾਹੀਦੀ ਜੀ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।